ਆਸਟ੍ਰੇਲੀਆ ਦੇ ਵਿੱਚ ਸਰ੍ਹੋਂ ਦੇ ਖੇਤ। ਜਦੋਂ ਮੈਲਬੋਰਨ ਤੋਂ ਸੈਫਰਟਨ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਸਰ੍ਹੋਂ ਦੇ ਖੇਤ ਖੜ੍ਹੇ ਹੋਏ ਨੇ, ਜਿਵੇਂ ਕਿ ਰਸਤੇ ਵਿੱਚ ਹਜ਼ਾਰਾਂ ਹਜ਼ਾਰਾਂ ਕਿੱਲੇ ਨੇ। ਫਿਰ ਮੇਰਾ ਦਿਲ ਕੀਤਾ ਮੈਂ ਖੜ੍ਹ ਕੇ ਇਹਦੀ ਵੀਡੀਓ ਬਣਾ ਕੇ ਥੋੜ੍ਹੀ ਜਿਹੀ ਪਬਲਿਕ ਲਈ ਵੀ ਪਾਈਏ, ਜਿਹੜੇ ਲੋਕ ਇਹਨਾਂ ਧਰਤੀਆਂ ਨੂੰ ਪਿਆਰ ਕਰਦੇ ਨੇ, ਵੀ ਕਿਸ ਤਰ੍ਹਾਂ ਦੇ ਹੋਣਗੇ ਆਸਟ੍ਰੇਲੀਆ ਤੇ ਆਸਟ੍ਰੇਲੀਆ ਦੇ ਖੇਤ। ਤੇ ਕਣਕਾਂ ਵੀ ਬਹੁਤ ਜ਼ਿਆਦਾ ਖੜ੍ਹੀਆਂ ਨੇ, ਜਿਹੜੀਆਂ ਕਿ ਦਸੰਬਰ ਦੇ ਵਿੱਚ, ਨਵੰਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਜਾ ਕੇ ਕੱਟਣਗੀਆਂ। ਆਹ ਦੇਖੋ, ਇਹਦੇ ਨਾਲ ਹੀ ਜਿਹੜੀ ਮੈਲਬੋਰਨ ਤੋਂ ਸੈਫਰਟਨ ਨੂੰ ਹਾਈਵੇ ਜਾਂਦੀ ਹੈ, ਇਹ ਹਾਈਵੇ ਹੈ ਤੇ ਅਸੀਂ ਮਤਲਬ ਖੜ੍ਹੇ ਹਾਂ, ਮੈਂ ਵੀਡੀਓ ਬਣਾਉਣ ਵਾਸਤੇ ਖੜ੍ਹਾ, ਉਹ ਸਾਡੀ ਗੱਡੀ ਖੜ੍ਹੀ ਹੈ ਤੇ ਅਸੀਂ ਸੈਫਰਟਨ ਨੂੰ, ਅੱਜ ਸੈਫਰਟਨ ਦੇ ਵਿੱਚ ਮੇਲਾ ਹੈ, ਪੰਜਾਬੀ ਮੇਲਾ, ਮੈਂ ਉੱਥੇ ਵੀ ਇੱਕ ਵੀਡੀਓ ਬਣਾਊਂਗਾ। ਤੇ ਆਹ ਦੇਖੋ, ਤੁਹਾਨੂੰ ਮੈਂ ਸਰ੍ਹੋਂ ਖੇਤ ਦਿਖਾਏ ਨੇ, ਫਿਰ ਬਾਕੀ ਫਿਰ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ।